ਏ ਕਾਹਤੋਂ ਇੰਨੀ ਹਵਾ ਮੁਟਿਆਰੇ, ਗੱਲ ਗੱਲ ਉੱਤੇ ਇਗਨੋਰ ਸਾਨੂੰ ਮਾਰੇ। ਜਿਹੜਾ ਦਿਲ 'ਚ ਵਹਿਮ ਨੀ ਤੂੰ ਕੱਢ ਲੈ, ਨਾ ਕਰ ਹੰਕਾਰ ਬੱਲੀਏ। ਹਰ ਕੁੜੀ ਦੇ ਨਸੀਬ 'ਚ ਨਹੀਂ ਹੁੰਦਾ ਨੀ ਮੁੰਡਾ ਸਰਦਾਰ ਬੱਲੀਏ। ਹਰ ਕੁੜੀ ਦੇ ਨਸੀਬ 'ਚ ਨਹੀਂ ਹੁੰਦਾ ਨੀ ਮੁੰਡਾ ਸਰਦਾਰ ਬੱਲੀਏ। ਇੱਕ ਦਿਨ ਨਾ ਜੇ ਮਿਲਦਾ ਕਿੰਨਾ ਲੜਦੀ ਹੁੰਦੀ ਸੀ। ਇੱਕ ਦਿਨ ਨਾ ਕਿਤੇ ਮਿਲਣਾ ਕਿੰਨਾ ਲੜਦੀ ਹੁੰਦੀ ਸੀ। ਧਰਨਾ ਪੈਂਦਾ ਏ, ਓਏ ਸੂਲੀ ਤੇ ਵੀ ਚੜ੍ਹਨਾ ਪੈਂਦਾ ਏ, ਜਿਉਂਦਿਆਂ ਦੇ ਜੀ ਮਰਨਾ ਪੈਂਦਾ ਏ। ਓਏ ਮੁੜ ਕੇ ਮਿਲੇ ਅਮੀਰੀ ਕੰਗਾ। ਆ ਜੱਗ ਤੋਂ ਪਰਦੇ ਕੱਜੀ ਫਿਰਦਾ, ਰੱਬ ਤੋਂ ਕਿਵੇਂ ਲੁਕਾਵੇਂਗਾ? ਜੱਗ ਤੋਂ ਪਰਦੇ ਕੱਜੀ ਫਿਰਦਾ, ਰੱਬ ਤੋਂ ਕਿਵੇਂ ਲੁਕਾਵੇਂਗਾ?
ਕਿਆ ਬਾਤ।
ਨੇ ਅੱਡ ਦੇ ਵੇ ਅੜਿਆ ਜ਼ਹਿਰ ਨੂੰ ਛੱਡ ਦੇ, ਕੋਈ ਦੁੱਖ ਤੂੰ ਵੀ ਕੱਟ ਦੇ ਵੇ, ਮੰਨ ਲੈ ਅੜਿਆ, ਅੜਿਆ ਵੇ ਕਿਹੜਾ ਰਸਤਾ ਫੜਿਆ। ਲੈ ਰਿਸ਼ਤੇ ਹੀ ਰਿਸ਼ਤੇ ਨੀ, ਵੇਖੀਂ ਚੱਕ ਪੈ ਗਿਆ ਆਪਣਾ, ਲੰਡੂ ਨਾ ਦਿਸਣੇ ਨੀ। ਭਾਬੀ ਤੇਰਾ ਮੈਂ ਭਰੂੰਗਾ ਸਦਾ ਪਾਣੀ, ਹਾਂ ਭਾਬੀ ਤੇਰਾ ਮੈਂ ਭਰੂੰਗਾ ਸਦਾ ਪਾਣੀ। ਟੱਬਰ PR ਹੋ ਜਾਊ, ਅੱਠ ਬੈਂਡਾਂ ਵਾਲੀ ਲੱਭ ਕੋਈ ਦਰਾਣੀ, ਟੱਬਰ PR ਹੋ ਜਾਊ, ਟੱਬਰ। ਜਸਵਿੰਦਰ ਜੱਸੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Lok Punjabi radio channel ਦੇ ਪ੍ਰੋਗਰਾਮ ਫਾਜ਼ਿਲਕਾ ਦੇ ਫਨਕਾਰ ਦੇ ਵਿੱਚ ਮੈਂ ਜਲਦੀ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ ਦੇ ਲਈ ਆ ਰਿਹਾ, ਜਿਹਦੇ ਵਿੱਚ ਕੌੜੀਆਂ ਮਿੱਠੀਆਂ ਸਾਰੀਆਂ ਸੰਗੀਤ ਦੀਆਂ ਗੱਲਾਂ ਹੋਣਗੀਆਂ। ਸੋ ਮੈਂ Lok Punjabi radio ਦਾ thanks ਕਰਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਫਾਜ਼ਿਲਕਾ ਦੇ ਫਨਕਾਰਾਂ ਨੂੰ ਪ੍ਰਮੋਟ ਕਰਨ ਦਾ। ਸੋ ਇਹਨਾਂ ਦੇ ਨਾਲ ਤੁਸੀਂ ਜੁੜੇ ਰਹੋ, ਇਹਨਾਂ ਨੂੰ ਸਪੋਰਟ ਕਰਿਓ ਤੇ ਮੇਰੇ ਨਾਲ ਜੁੜਨ ਲਈ ਤੁਸੀਂ ਮੇਰੀ ID Jaswinder Jassi official Insta ID ਤੇ ਬਾਈ ਜਸਵਿੰਦਰ ਜੱਸੀ ਫੇਸਬੁੱਕ ਤੇ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ।